ਆਓ ਅੱਜ ਆਪਾਂ ਜਾਣਦੇ ਹਾਂ ਬਹੁਤ ਹੀ ਕੀਮਤੀ Health tips. ਇਹ ਪੰਜ ਜ਼ਰੂਰੀ ਨੁਕਤੇ ਘਟਾਉਣਗੇ ਤੁਹਾਡਾ ਭਾਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਅਜੋਕੀ ਜੀਵਨ ਸ਼ੈਲੀ ਵਿੱਚ ਲੋਕ ਵਧੇਰੇ ਮੋਟੇ ਤੇ ਅਨਫਿਟ ਹੋ ਰਹੇ ਹਨ। ਸਰੀਰਕ ਕੰਮ ਬਹੁਤ ਘਟ ਗਿਆ ਹੈ ਤੇ ਕਈ ਘੰਟਿਆਂ ਤੱਕ ਬੈਠ ਕੇ ਦਫ਼ਤਰ 'ਚ ਕੰਮ ਕਰਨਾ ਪੈਂਦਾ ਹੈ, ਜਿਸ ਕਾਰਨ ਮੋਟਾਪੇ ਦੀ ਸਮੱਸਿਆ ਆਉਂਦੀ ਹੈ। ਸੋ ਇਸ ਸਮੱਸਿਆ ਤੋਂ ਨਿਜਾਤ ਪਾਉਣ ਦੇ ਲਈ ਆਓ ਆਪਾਂ ਦੇਖਦੇ ਹਾਂ ਕੁਝ ਇੰਪੋਰਟੈਂਟ ਟਿਪਸ। ਕੋਸ਼ਿਸ਼ ਕਰੋ ਕਿ ਘਰ ਦਾ ਤਾਜ਼ਾ ਬਣਿਆ ਹੋਇਆ ਖਾਣਾ ਹੀ ਖਾਓ। ਆਪਣੇ ਹਰ ਭੋਜਨ ਵਿੱਚ ਫਲ, ਸਬਜ਼ੀਆਂ, ਦਾਲ, ਅੰਡਾ, ਰੋਟੀ ਤੇ ਚਾਵਲ, ਭਾਵ ਬੇਸਿਕ ਫੂਡ ਆਈਟਮਸ ਹੀ ਲਓ। ਬਾਜ਼ਾਰ ਤੋਂ ਬੰਦ ਪੈਕੇਟ ਖਾਣ ਤੋਂ ਪਰਹੇਜ਼ ਕਰੋ। ਰੋਜ਼ ਬਾਹਰ ਦਾ ਖਾਣਾ ਖਾਣ ਨਾਲ ਭਾਰ ਤੇਜ਼ੀ ਨਾਲ ਵੱਧਦਾ ਹੈ। ਇਸ ਲਈ ਭਾਰ ਨੂੰ ਕਾਬੂ ਰੱਖਣ ਲਈ ਬਾਹਰ ਦਾ ਖਾਣਾ ਖਾਣ ਤੋਂ ਪਰਹੇਜ਼ ਕਰੋ। ਫਾਸਟ ਫੂਡ ਭਾਰ ਨੂੰ ਤੇਜ਼ੀ ਨਾਲ ਵਧਾਉਂਦਾ ਹੈ। ਹਾਂ, ਕਦੀ-ਕਦਾਰ ਬਾਹਰ ਦਾ ਖਾਣ 'ਚ ਕੋਈ ਨੁਕਸਾਨ ਨਹੀਂ ਹੁੰਦਾ। ਖਾਣਾ ਖਾਣ ਵਿੱਚ ਸਮੇਂ ਦਾ ਵੀ ਧਿਆਨ ਰੱਖੋ। ਗਲਤ ਸਮੇਂ 'ਤੇ ਖਾਣਾ ਵੀ ਭਾਰ ਵਧਣ ਦਾ ਕਾਰਨ ਬਣਦਾ ਹੈ। ਇਸ ਲਈ ਤੁਹਾਡੇ ਖਾਣ ਪੀਣ ਦਾ ਇੱਕ ਨਿਯਮ ਹੋਣਾ ਚਾਹੀਦਾ ਹੈ। ਬਹੁਤ ਸਾਰੇ ਲੋਕ ਦੇਰ ਰਾਤ ਤੱਕ ਭੋਜਨ ਖਾਂਦੇ ਹਨ, ਜੋ ਸਰੀਰ ਲਈ ਚੰਗਾ ਨਹੀਂ ਹੁੰਦਾ। ਤੁਸੀਂ ਜਦੋਂ ਵੀ ਭੋਜਨ ਖਾਂਦੇ ਹੋ, ਭੁੱਖ ਤੋਂ ਥੋੜ੍ਹਾ ਘੱਟ ਖਾਓ, ਅਰਥਾਤ ਛੋਟੇ-ਛੋਟੇ ਮੀਲਾਂ ਵਿੱਚ ਖਾਓ। ਇਹ ਤੁਹਾਡੇ ਭਾਰ ਨੂੰ ਕਾਬੂ ਵਿੱਚ ਰੱਖੇਗਾ। ਜੇ ਤੁਸੀਂ ਚਾਹੋ ਤਾਂ ਦਿਨ ਭਰ ਵਿੱਚ ਬਹੁਤ ਸਾਰੇ ਛੋਟੇ-ਛੋਟੇ ਮੀਲ ਲੈ ਸਕਦੇ ਹੋ, ਪਰ ਇੱਕੋ ਸਮੇਂ ਰੱਜ ਕੇ ਖਾਣਾ ਖਾਣ ਤੋਂ ਪਰਹੇਜ਼ ਕਰੋ। ਜੇ ਤੁਸੀਂ ਲੰਮੇ ਸਮੇਂ ਤੱਕ ਪਤਲੇ ਰਹਿਣਾ ਚਾਹੁੰਦੇ ਹੋ ਤਾਂ ਮੈਦਾ, ਚੀਨੀ ਤੇ ਤੇਲ ਦੀ ਵਰਤੋਂ ਘੱਟ ਕਰੋ। ਇਹ ਤਿੰਨੋਂ ਚੀਜ਼ਾਂ ਭਾਰ ਵਧਾਉਣ ਦਾ ਕਾਰਨ ਬਣਦੀਆਂ ਹਨ ਤੇ ਸਰੀਰ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਪੈਦਾ ਕਰਦੀਆਂ ਹਨ। ਸੋ ਭਾਰ ਨੂੰ ਘਟਾਉਣ ਲਈ ਘੱਟ ਕਾਰਬੋਹਾਈਡਰੇਟਸ ਵਾਲਾ ਭੋਜਨ ਖਾਓ। ਇਹਨਾਂ ਨੁਕਤਿਆਂ ਨੂੰ ਆਪਣੀ ਲਾਈਫ ਵਿੱਚ ਅਪਣਾ ਕੇ ਆਪਣੀ ਜੀਵਨ ਸ਼ੈਲੀ ਨੂੰ ਵਧੀਆ ਬਣਾਓ।
ਰਸੋਈ 'ਚ ਪੋਚਾ ਲਗਾਉਣ ਸਮੇਂ ਪਾਣੀ ਵਿੱਚ ਥੋੜ੍ਹਾ ਜਿਹਾ ਸਫੈਦ ਨਮਕ ਜ਼ਰੂਰ ਪਾਓ। ਰਸੋਈ ਦੀ ਟੂਟੀ ਤੋਂ ਪਾਣੀ ਟਪਕਣਾ ਆਰਥਿਕ ਨੁਕਸਾਨ ਦੀ ਨਿਸ਼ਾਨੀ ਹੈ। ਜੇਕਰ ਘਰ 'ਚ ਕਿਸੇ ਵੀ ਬਰਤਨ 'ਚੋਂ ਪਾਣੀ ਰਿਸ ਰਿਹਾ ਹੈ ਤਾਂ ਉਸ ਨੂੰ ਵੀ ਠੀਕ ਕਰ ਲਓ। ਆਲੂਆਂ ਨੂੰ ਉਬਾਲ ਕੇ ਕਈ ਘੰਟੇ ਤੱਕ ਫਰਿੱਜ ਵਿੱਚ ਰੱਖ ਕੇ ਨਹੀਂ ਖਾਣਾ ਚਾਹੀਦਾ। ਇਸ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਜੇਕਰ ਤੁਹਾਡੇ ਪੇਟ ਵਿੱਚ ਦਰਦ ਰਹਿੰਦਾ ਹੈ ਤਾਂ ਤੁਸੀਂ ਜੀਰੇ ਨੂੰ ਪੀਸ ਕੇ ਸ਼ਹਿਦ ਵਿੱਚ ਮਿਲਾ ਕੇ ਖਾਓ। ਇਸ ਨਾਲ ਤੁਹਾਨੂੰ ਪੇਟ ਦਰਦ ਤੋਂ ਰਾਹਤ ਮਿਲੇਗੀ। ਸੌਣ ਤੋਂ ਪਹਿਲਾਂ ਸੌਂਫ ਖਾਣ ਨਾਲ ਹਾਜ਼ਮਾ ਸਹੀ ਹੋ ਜਾਂਦਾ ਹੈ। ਇਸ ਲਈ ਤੁਸੀਂ 1 ਚਮਚ ਸੌਂਫ ਦੇ ਨਾਲ 2 ਬਦਾਮ ਰਾਤ ਨੂੰ ਜ਼ਰੂਰ ਖਾਓ। ਇਸ ਤਰ੍ਹਾਂ ਲਗਾਤਾਰ ਖਾਣ ਨਾਲ ਤੁਹਾਨੂੰ ਵਧੀਆ ਨਤੀਜਾ ਮਿਲੇਗਾ। ਜ਼ਿਆਦਾ ਠੰਡਾ ਪਾਣੀ ਪੀਣਾ ਸਾਡੀ ਸਿਹਤ ਲਈ ਹਾਨੀਕਾਰਕ ਹੈ। ਜ਼ਿਆਦਾ ਠੰਡਾ ਪਾਣੀ ਪੀਣ ਨਾਲ ਬਾਂਝਪਣ ਦੀ ਬਿਮਾਰੀ ਹੋ ਜਾਂਦੀ ਹੈ। ਲਗਾਤਾਰ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ। ਚੁਕੰਦਰ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਸ ਲਈ ਚੁਕੰਦਰ ਦਾ ਛਿਲਕਾ ਲਗਾਤਾਰ ਆਪਣੇ ਚਿਹਰੇ ਤੇ ਲਗਾਉਣ ਨਾਲ ਕਦੇ ਵੀ ਕਰੀਮ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ, ਚਿਹਰਾ ਚਮਕ ਜਾਂਦਾ ਹੈ। ਭੋਜਨ ਕਰਨ ਤੋਂ ਪਹਿਲਾਂ ਪਰਮਾਤਮਾ ਨੂੰ ਯਾਦ ਜ਼ਰੂਰ ਕਰੋ। ਖਾਣਾ ਖਾਂਦੇ ਸਮੇਂ ਕੋਈ ਵੀ ਵਾਰਤਾਲਾਪ ਜਾਂ ਗੁੱਸਾ ਨਾ ਕਰੋ, ਕਿਉਂਕਿ ਅਜਿਹਾ ਕਰਨ ਨਾਲ ਤੁਹਾਡਾ ਖਾਣਾ ਸਹੀ ਤਰ੍ਹਾਂ ਨਾਲ ਨਹੀਂ ਪਚਦਾ। ਜਿਹੜੀਆਂ ਔਰਤਾਂ ਦੀ ਚਮੜੀ ਖੁਸ਼ਕ ਹੋ ਜਾਂਦੀ ਹੈ, ਉਹਨਾਂ ਨੂੰ ਨਾਸ਼ਪਾਤੀ ਵੱਧ ਖਾਣੀ ਚਾਹੀਦੀ ਹੈ ਤੇ ਰਾਤ ਨੂੰ ਚਿਹਰੇ ਉੱਪਰ ਕੱਚੇ ਦੁੱਧ ਦੀ ਮਲਾਈ ਲਗਾ ਕੇ ਸੌਣਾ ਚਾਹੀਦਾ ਹੈ। ਸਵੇਰੇ ਗੁਣਗੁਣੇ ਭਾਵ ਕੋਸੇ ਪਾਣੀ ਨਾਲ ਚਿਹਰਾ ਧੋ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਚਿਹਰਾ ਸਾਫ਼ ਹੋ ਜਾਵੇਗਾ। ਰਸੋਈ ਵਿੱਚ ਕੰਮ ਕਰਦੇ ਸਮੇਂ ਕਦੇ ਵੀ ਤਵੇ ਨੂੰ ਉਲਟਾ ਨਾ ਰੱਖੋ। ਖਾਣਾ ਬਣਾਉਣ ਤੋਂ ਬਾਅਦ ਕਦੇ ਵੀ ਖਾਲੀ ਤਵਾ ਜਾਂ ਕੜਾਹੀ ਚੁੱਲ੍ਹੇ ਜਾਂ ਗੈਸ ਤੇ ਨਾ ਰੱਖੋ। ਰਾਤ ਨੂੰ ਖਾਣਾ ਬਣਾਉਣ ਵੇਲੇ ਤਵੇ ਨੂੰ ਧੋਵੋ। ਖਾਣਾ ਖਾਣ ਤੋਂ ਬਾਅਦ ਥਾਲੀ ਵਿੱਚ ਹੱਥ ਨਾ ਧੋਵੋ। ਪਲੇਟ ਵਿੱਚ ਕਦੇ ਵੀ ਜੂਠ ਨਾ ਛੱਡੋ। ਖਾਣੇ ਦੇ ਵਿੱਚ ਸ਼ਿਮਲਾ ਮਿਰਚ ਦੀ ਸਬਜ਼ੀ ਜ਼ਰੂਰ ਖਾਓ। ਇਹ ਕੈਂਸਰ ਤੋਂ ਬਚਾਉਂਦੀ ਹੈ ਤੇ ਦਿਲ ਨੂੰ ਵੀ ਠੀਕ ਰੱਖਦੀ ਹੈ। ਪਾਣੀ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ। ਪਾਣੀ ਹਮੇਸ਼ਾ ਬੈਠ ਕੇ ਪੀਓ ਅਤੇ ਪਾਣੀ ਪੀਣ ਤੋਂ ਬਾਅਦ ਥੋੜਾ ਬਹੁਤਾ ਤੁਰ ਲਵੋ। ਇਸ ਦੇ ਨਾਲ ਤੁਹਾਨੂੰ ਬੁਢਾਪੇ ਵਿੱਚ ਗੋਡਿਆਂ ਦੀ ਬਿਮਾਰੀ ਕਦੇ ਨਹੀਂ ਹੋਵੇਗੀ। ਜੇਕਰ ਤੁਹਾਡੇ ਕਮਰੇ ਵਿੱਚ ਜਾਂ ਰਸੋਈ ਵਿੱਚ ਜ਼ਿਆਦਾ ਕਿਰਲੀਆਂ ਹਨ ਤਾਂ ਤੁਸੀਂ ਲਸਣ ਦੀਆਂ ਗੱਠੀਆਂ ਨੂੰ ਛਿੱਲ ਕੇ ਉਸ ਜਗ੍ਹਾ ਤੇ ਰੱਖ ਦਿਓ, ਕਿਰਲੀਆਂ ਭੱਜ ਜਾਣਗੀਆਂ। ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਲੱਸੀ ਪੀਣ ਨਾਲ ਕੋਈ ਰੋਗ ਨਹੀਂ ਹੋਵੇਗਾ ਤੇ ਤੁਹਾਡੇ ਚਿਹਰੇ ਦੇ ਉੱਤੇ ਵੀ ਚਮਕ ਆ ਜਾਵੇਗੀ। ਜੇਕਰ ਤੁਸੀਂ ਚਾਹ ਦੇ ਵਿੱਚ ਚੀਨੀ ਜ਼ਿਆਦਾ ਪਾ ਕੇ ਪੀਂਦੇ ਹੋ ਤਾਂ ਤੁਹਾਡਾ ਮੋਟਾਪਾ ਤੇ ਵਜ਼ਨ ਹੋਰ ਵੱਧ ਜਾਵੇਗਾ। ਕਦੇ ਵੀ ਖਾਲੀ ਪੇਟ ਚਾਹ ਨਾ ਪੀਓ, ਕਿਉਂਕਿ ਖਾਲੀ ਪੇਟ ਚਾਹ ਪੀਣ ਨਾਲ ਤੁਹਾਨੂੰ ਤੇਜ਼ਾਬ ਦੀ ਸਮੱਸਿਆ ਆ ਜਾਵੇਗੀ।
ਸਵੇਰੇ ਉੱਠਣ ਤੋਂ ਬਾਅਦ ਇੱਕਦਮ ਵਾਸ਼ਰੂਮ ਨਾ ਜਾਓ। ਥੋੜ੍ਹਾ ਸਮਾਂ ਬੈਠੋ, ਪਾਣੀ ਪੀਓ ਤੇ ਫਿਰ ਵਾਸ਼ਰੂਮ ਜਾਓ।
ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ।